ਆਪਣੇ ਬੰਦੇ ਨੂੰ ਤਲਾਕ ਦੇ।
ਹੂੰ
ਨਹੀਂ ਜਾਣ ਦੇਣਾ ਮੈਂ। ਸ਼ਕਲ ਦਿਖਾ ਦੀ, ਸ਼ਕਲ ਦਿਖਾ।
ਮੌਕੇ ਦੇ ਵਿੱਚ ਵਿਵਾਦ ਹੋ ਰਿਹਾ ਕਾਫੀ।
ਪਰੇ ਹੋਇਆ, ਮੈਂ ਨਹੀਂ ਜਾਣ ਦੇਣਾ।
ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ ਆ ਜੀ।
ਮੈਂ ਤੇ ਨਾਲ ਵਿਆਹ ਕਰਾਇਆ ਹੋਇਆ, ਅਨਲੀਗਲ ਨਹੀਂ ਹੈਗੀ ਮੈਂ, ਅਨਲੀਗਲ ਨਹੀਂ ਹੈਗੀ ਮੈਂ।
ਪਿੱਛੋਂ।
ਬੰਦਾ ਅਨਲੀਗਲ ਤਰੀਕੇ ਨਾਲ ਜਨਾਨੀ ਨਾਲ ਫੜਿਆ ਗਿਆ।
ਸੋ ਦੋਸਤੋ, ਗੜੇ ਦੇ ਵਿੱਚ ਘਰ ਵਾਲੇ ਨੇ ਆਪਣਾ ਘਰ ਵਾਲਾ ਫੜਿਆ ਗੈਰ ਜਨਾਨੀ ਦੇ ਨਾਲ। ਆਹ ਦੇਖੋ ਜੀ, ਇੱਥੇ ਹੰਗਾਮਾ ਹੋ ਰਿਹਾ।
ਆਹ ਦੇਖੋ, ਜਨਾਨੀ ਹੈ, ਇਹਨੇ ਸਾਲ ਹੋ ਗਿਆ
ਮੌਕੇ ਦੀਆਂ ਤਸਵੀਰਾਂ ਜੀ, ਗੜੇ ਦੇ ਵਿੱਚ ਘਰ ਵਾਲੇ ਨੇ ਫੜਿਆ ਆਪਣਾ ਘਰ ਵਾਲਾ ਗੈਰ ਮਰਦ ਦੇ ਨਾਲ। ਆਹ ਦੇਖੋ ਸਿੱਧੀਆਂ ਤਸਵੀਰਾਂ ਮੌਕੇ ਦੀਆਂ, ਗੈਰ ਮਰਦ ਨਾਲ ਆਪਣੀ ਜਿਹੜਾ ਘਰ ਵਾਲਾ ਫੜਿਆ ਜਨਾਨੀ ਨੇ ਗੈਰ ਮਰਦ ਨਾਲ। ਸਾਲ ਹੋ ਗਿਆ, ਸ਼ਾਇਦ ਬਾਹਰ ਰਹਿ ਰਿਹਾ ਜੀ। ਦੇਖੋ ਮੌਕੇ ਦੀਆਂ ਤਸਵੀਰਾਂ, ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ ਆ ਜੀ।
ਆ ਦੇਖੋ, ਮਾਰਨ ਤੱਕ ਜਾ ਰਿਹਾ ਮੈਨੂੰ। ਦੇਖੋ, ਆ ਦੇਖੋ, ਇਹ ਜਨਾਨੀ ਨੇ ਮੇਰਾ ਘਰ ਖਰਾਬ ਕੀਤਾ ਹੋਇਆ।
ਕੀ ਗੱਲਬਾਤ ਕੀ ਹੋਈ ਮੈਡਮ, ਕੀ ਸਾਰੀ ਗੱਲਬਾਤ ਹੈਗੀ?
ਦੇਖੋ, ਇਹ ਜਨਾਨੀ ਮੈਨੂੰ ਧਮਕੀਆਂ ਦਵਾਉਂਦੀ, ਕਹਿੰਦੀ ਮੈਂ ਤੈਨੂੰ ਛੱਡਣਾ ਨਹੀਂ, ਆਪਣੇ ਬੰਦੇ ਨੂੰ ਤਲਾਕ ਦੇ। ਨਹੀਂ ਜਾਣ ਦੇਣਾ ਮੈਂ। ਸ਼ਕਲ ਦਿਖਾ ਦੀ, ਸ਼ਕਲ ਦਿਖਾ। ਇਹ ਬੰਦੇ ਨੇ ਫੜਿਆ। ਮੈਨੂੰ ਕੀ ਪਤਾ ਮੈਂ ਘਰ ਵੀ ਆ ਜਾਣਾ ਈ।
ਆ ਜੀ ਦੇਖ ਸਕਦੇ ਹੋ ਸਿੱਧੀਆਂ ਤੁਹਾਨੂੰ
ਆ ਦੇਖੋ, ਹੱਥ ਪੈ ਰਿਹਾ
ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ ਆ ਜੀ।
ਮੈਂ ਤੇ ਨਾਲ ਵਿਆਹ ਕਰਾਇਆ ਹੋਇਆ, ਅਨਲੀਗਲ ਨਹੀਂ ਹੈਗੀ ਮੈਂ, ਅਨਲੀਗਲ ਨਹੀਂ ਹੈਗੀ ਮੈਂ, ਠੀਕ ਹੈ।
ਪਿੱਛੋਂ।
ਉਹ ਨਿਕਲ ਗਿਆ। ਦੇਖੋ, ਇਹਨੂੰ ਕੋਈ ਸ਼ਰਮ ਨਹੀਂ ਹੈਗੀ।
ਭਾਈ ਮੈਡਮ, ਕੀ ਗੱਲਬਾਤ ਕੀ ਹੈ ਸਾਰੀ ਜੀ, ਦੱਸਿਓ ਜੀ।
ਮੈਡਮ, ਪੂਰੀ ਗੱਲਬਾਤ।
ਇੱਕ ਸਾਲ ਤੋਂ ਬੰਦਾ ਮੈਨੂੰ ਚੀਟ ਕਰ ਰਿਹਾ, ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ।
ਹੂੰ
ਇਹਨਾਂ ਮੈਂ ਵਿਆਹ ਕਰਾਇਆ ਹੋਇਆ, 6 ਸਾਲ ਦੀ ਮੇਰੀ ਬੇਟੀ ਹੈ।
ਹੂੰ ਹੂੰ
ਇਹਨੇ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ।
ਕਿੱਥੇ ਰਹਿਣ ਵਾਲੇ ਮੈਡਮ ਤੁਸੀਂ?
ਮੈਂ ਗੜੇ ਦੀ ਰਹਿਣ ਵਾਲੀ ਹਾਂ।
ਅੱਛਾ ਜੀ।
ਇਹ ਵੀ ਗੜੇ ਦਾ ਰਹਿਣ ਵਾਲਾ ਹੈ।
ਤੇ ਇਹ ਲੜਕੀ ਕੌਣ ਹੈ ਜੀ, ਜਿਹੜੀ ਲੜਕੀ ਆਈ?
ਇਹ ਲੜਕੀ ਅਨਲੀਗਲ ਹੈ, ਇਹਨੇ ਰੱਖੀ ਹੋਈ ਹੈ।
ਨਹੀਂ, ਇਹ ਕਿੱਥੇ ਰਹਿਣ ਵਾਲੇ, ਕੰਮ ਕਰਦੇ ਇਕੱਠੇ ਨਾਲ ਕਿੱਦਾਂ?
ਨਹੀਂ, ਇਹਦੀ ਸਹੇਲੀ ਹੈ, ਮਸ਼ੂਕ ਇਹਦੀ ਬਣੀ ਹੋਈ।
ਨਹੀਂ, ਇਹ ਜੋਬ ਵਗੈਰਾ ਕਰਦੇ ਆਪਸ ਚ ਕਿੱਦਾਂ?
ਨਹੀਂ, ਜੋਬ ਜੂਬ ਨਹੀਂ ਕਰਦੀ, ਮੈਨੂੰ ਵੀ ਪਤਾ ਨਹੀਂ ਕਿੱਦਾਂ ਸਹੇਲੀ ਬਣੀ ਕਿੱਦਾਂ ਨਹੀਂ। ਇਹ ਕਾਫੀ ਸਾਲਾਂ ਤੋਂ ਚੀਟ ਕਰਦਾ ਆ ਰਿਹਾ ਮੇਰੇ ਪਿੱਛੇ, ਅੱਜ ਫੜਿਆ ਗਿਆ ਰੰਗੇ ਹੱਥੀਂ।
ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
7 ਸਾਲ ਹੋ ਗਏ ਭਾਜੀ।
ਠੀਕ ਹੈ ਜੀ।
6 ਸਾਲ ਦੀ ਮੇਰੀ ਬੇਟੀ ਹੈ। ਇਹਨੇ ਮੈਨੂੰ ਇੰਨਾ ਦੁਖੀ, ਭਾਜੀ ਮੈਂ ਪਿਆਰ ਨਾਲ ਸੁਲਝਾਉਣਾ ਚਾਹੁੰਦੀ ਸੀ, ਮੈਨੂੰ ਨਹੀਂ ਸੀ ਪਤਾ ਕਿ ਇੰਨੀ ਗੱਲ ਵੱਧ ਜਾਣੀ ਹੈ।
ਕੋਈ ਕੇਸ ਨਹੀਂ ਲੱਗਾ ਕੋਈ ਆਪਣਾ ਕੋਈ ਅੱਗੇ?
ਕਿ ਆ ਸੀ ਦੋ ਚਾਰ ਬੰਦਿਆਂ ਨੇ ਇਹਨੂੰ ਬਿਠਾ ਕੇ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ, ਇਸ ਬੰਦੇ ਨੇ ਕੋਈ ਗੱਲ ਨਹੀਂ ਮੰਨੀ। ਅੱਗੋਂ ਹੱਥੀ ਪੈਂਦਾ ਹਰ ਇੱਕ ਦੇ, ਮੇਰੀ ਮਾਂ ਨੂੰ, ਮੇਰੇ ਭਰਾ ਨੂੰ ਇਹਨੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ।
ਅੱਜ ਕਿਵੇਂ ਤੁਹਾਨੂੰ ਪਤਾ ਲੱਗਾ ਕਿ ਇੱਥੇ ਆਇਆ?
ਭਾਜੀ ਮੈਨੂੰ ਕਿਸੇ ਨੇ ਦੱਸਿਆ।
ਅੱਛਾ।
ਹੂੰ
ਮੈਂ ਵੀ ਇਹਦੇ ਪਿੱਛੇ ਫਿਰਦੀ ਵੀ ਆ, 5 ਦਿਨ ਹੋ ਗਏ ਨੇ, ਇਹਨੂੰ ਖੁਦ ਪਤਾ ਹੈ। ਇਹ ਹੁਣ ਤੁਸੀਂ ਨਾ ਹੁੰਦੇ ਇਹਨੇ ਮੇਰਾ ਸਿਰ ਪਾੜ ਦੇਣਾ ਸੀ। ਅੱਗੇ ਵੀ ਇਹਨੇ ਮੇਰਾ ਸਿਰ ਪਾੜਿਆ, ਮੈਨੂੰ ਜਾਨੋਂ ਮਾਰ ਕੇ ਸੁੱਟ ਗਿਆ ਸੀ।
ਅੱਗੇ ਵੀ ਤੁਹਾਡੇ ਨਾਲ ਮਾਰਕਟਾਈ ਹੁੰਦੀ ਰਹੀ ਹੈ?
ਹਾਂਜੀ ਹਾਂਜੀ, ਹੁੰਦੀ ਹੈ। ਇਹਨੇ ਮੈਨੂੰ ਘਰੋਂ ਕੱਢਤਾ। ਇਹਦੇ ਸਾਰੇ ਘਰਦਿਆਂ ਨੂੰ ਪਤਾ, ਪੂਰੇ ਮੁਹੱਲੇ ਵਿੱਚ ਪਤਾ ਹੈ ਕਿ ਇਹ ਕੁਝ ਕਰਦਾ ਪਿਆ।
ਹੂੰ ਹੂੰ
ਕਿੱਥੇ ਰਹਿਣ ਵਾਲੇ ਹੋ ਤੁਸੀਂ?
ਕਿੱਥੇ ਦੇ ਰਹਿਣ ਵਾਲੇ ਮੈਡਮ ਤੁਸੀਂ?
ਹਾਂਜੀ, ਕੀਤੀ ਸੀ ਭਾਜੀ, ਇਹਨੇ ਪੈਸੇ ਚਾੜਤੇ ਸੀ ਉਹਨਾਂ ਨੂੰ।
ਪਹਿਲਾਂ ਕੰਪਲੇਂਟ ਨਹੀਂ ਕੀਤੀ? ਕਿੰਨੇ ਕੁ ਟਾਈਮ ਪਹਿਲੇ ਕੀਤੇ ਸੀ ਮੈਡਮ ਕੰਪਲੇਂਟ?
ਭਾਜੀ ਜਦੋਂ ਸਾਡੀ ਲੜਾਈ ਹੋਈ ਸੀ ਸਾਲ ਪਹਿਲੇ।
ਕਿੰਨਾ ਕੁ ਟਾਈਮ ਪਹਿਲੇ ਲੜਾਈ ਹੋਈ ਸੀ?
ਕਿੱਥੇ ਰਹਿੰਦੇ ਕਿੱਥੇ ਤੁਸੀਂ ਜੀ?
ਮੈਂ ਆਪਣੇ ਘਰ ਰਹਿੰਦੀ ਆ 7 ਨੰਬਰ ਚੌਂਕੀ ਤੇ ਮੈਂ ਕੰਪਲੇਂਟ ਕੀਤੀ ਸੀ, ਉੱਥੇ ਸੁਣਵਾਈ ਨਹੀਂ ਹੋਈ।
ਨਹੀਂ,
ਗੜੇ ਦੇ ਵਿੱਚ ਮੇਰਾ ਘਰ ਹੈ,
ਘਰ ਕਿੱਥੇ ਤੁਹਾਡਾ ਮੈਡਮ?
ਹੁਣ ਤੁਸੀਂ ਕਿੱਥੇ ਰਹਿੰਦੇ?
ਵੱਡੇ ਸਕੂਲ ਦੇ ਕੋਲ ਮੇਰਾ ਘਰ ਹੈ।
ਤੇ ਤੁਹਾਡਾ ਸਹੁਰਾ ਪਰਿਵਾਰ ਕਿੱਥੇ ਹੈ ਜੀ? ਉਹ ਕਿੱਥੇ ਰਹਿਣ ਵਾਲੇ?
ਸਹੁਰਾ ਪਰਿਵਾਰ ਕੈਂਟ ਰੋਡ ਤੇ ਆਉਂਦੇ ਨੇ।
ਕੈਂਟ ਰੋਡ ਤੇ ਆ।
ਹਾਂਜੀ, ਸਾਡੇ ਵਿਆਹ ਨੂੰ
ਕਿੰਨੇ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ ਜੀ?
ਨਹੀਂ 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 ਨਹੀਂ,
7 ਸਾਲ ਹੋ ਗਏ ਨੇ।
ਅੱਛਾ ਜੀ।
ਸਾਲ ਤੋਂ ਮੈਂ ਆਪਣੀ ਮਾਂ ਦੇ ਕੋਲ ਰਹਿ ਰਹੀ ਹਾਂ। ਇਹਨੂੰ ਪਤਾ ਲੱਗਿਆ ਕਿ ਇਹਦੇ ਘਰ ਦੇ ਕੁਝ ਨਹੀਂ ਕਰ
ਏਦਾਂ ਕਰ ਲਓ।
ਕੋਈ ਬੇਬੀ ਵਗੈਰਾ ਵੀ ਹੈਗੇ ਤੁਹਾਡੇ, ਬੱਚੇ ਹੈਗੇ?
ਸਕਦੇ। ਹਾਂਜੀ, ਮੇਰੀ ਗੁੜੀਆ ਹੈ ਜੀ ਇੱਕ।
ਹੂੰ
ਇਸ ਬੰਦੇ ਨੇ ਮੈਨੂੰ ਇੰਨਾ ਦੁਖੀ ਕੀਤਾ ਨਾ ਕਿ ਮੇਰੇ ਕੋਲ ਹੁਣ ਅੱਕ ਕੇ ਕੋਈ ਹੋਰ ਹੱਲ ਨਹੀਂ ਲੱਭਿਆ। ਮੈਂ ਇੱਥੇ ਆਈ ਹਾਂ, ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਆਇਆ।
ਹੂੰ
ਆਂਦਾ ਰੋਜ਼ ਹੀ ਹੈ, ਕਦੀ ਕਿਤੇ ਕਦੀ ਕਿਤੇ, ਮੇਰੇ ਹੱਥੇ ਨਹੀਂ ਸੀ ਚੜਦਾ।
ਹੂੰ
ਇਹ ਮੈਨੂੰ ਕਹਿੰਦਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਤੂੰ ਮੇਰਾ ਕੀ ਵਿਗਾੜ ਲੇਂਗੀ, ਕਹਿੰਦਾ ਮੈਂ ਪੁਲਿਸ ਵਾਲਿਆਂ ਨੂੰ ਕੁਝ ਨਹੀਂ ਜਾਣਦਾ, ਪੁਲਿਸ ਵਾਲੇ ਮੇਰਾ ਕੀ ਕਰ ਲੈਣਗੇ।
ਹੂੰ ਹੂੰ
ਮੈਡਮ, ਅੱਜ ਤੁਸੀਂ ਪਹਿਲਾਂ ਜਦੋਂ ਇਹਨਾਂ ਨੂੰ ਫੜਿਆ ਤੇ ਇਹਨਾਂ ਦੁਆਰਾ ਕੀ ਕਿਹਾ ਗਿਆ ਤੁਹਾਨੂੰ?
ਇਹਨੇ ਮੈਨੂੰ ਇਹੀ ਕਿਹਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਮੈਨੂੰ ਡਿਵੋਰਸ ਦੇ, ਮੈਂ ਤੇਰੇ ਨਾਲ ਨਹੀਂ ਰਹਿਣਾ। ਮੈਂ ਇਹਨੂੰ ਇਹੀ ਪੁੱਛਦੀ ਸੀ, ਮੈਂ ਕਿੱਥੇ ਗਲਤ ਆ ਤੇਰੇ ਨਾਲ? ਜੇ ਮੈਂ ਗਲਤ ਆ ਮੈਨੂੰ ਦੱਸ, ਮੈਨੂੰ ਚਾਰ ਬੰਦਿਆਂ 'ਚ ਬਿਠਾ। ਮੈਂ ਤੇ ਰਿਸ਼ਤੇਦਾਰਾਂ ਕੋਲ ਵੀ ਗਈ ਆ, ਉਹ ਵੀ ਕਹਿੰਦੇ ਸਾਨੂੰ ਪਤਾ ਖੁਦ ਗਲਤ ਕਰਦਾ ਪਿਆ। ਇਹ ਜਨਾਨੀ ਦੇ ਘਰ ਸ਼ਰੇਆਮ ਜਾਂਦਾ ਵੇ, ਹਰ ਟਾਈਮ ਉੱਥੇ ਵੜਿਆ ਰਹਿੰਦਾ, ਹਰ ਟਾਈਮ ਉਹਨੂੰ।
ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਉਸ ਲੇਡੀਜ਼ ਨੇ ਵੀ ਚੂੜਾ ਪਾਇਆ ਹੋਇਆ ਬਾਂਹ ਦੇ ਵਿੱਚ, ਉਹ ਵੀ ਕਿਸੇ ਨਾਲ ਵਿਆਹੇ ਹੋਏ ਨੇ।
ਹਾਂਜੀ, ਉਹ ਗਲਤ ਹੈਗੀ ਏ, ਉਹ ਗਲਤ ਹੈ। ਉਹਦੇ 8 ਸਾਲ ਹੋ ਗਏ ਵਿਆਹ ਨੂੰ, ਉਹਨੇ 3-4 ਵਿਆਹ ਕਰਾਏ ਹੋਏ ਨੇ।
ਅੱਛਾ ਜੀ। ਪਰ ਕਿਤੇ ਨਾ ਕਿਤੇ ਉਹਨਾਂ ਨੇ ਬਾਂਹ ਦੇ ਵਿੱਚ ਦੇਖਿਆ ਗਿਆ ਚੂੜਾ ਪਾਇਆ ਸੀਗਾ, ਲੇਡੀਜ਼ ਮੈਰਿਡ ਨੇ ਖੁਦ ਹੀ।
ਚੂੜਾ ਪਾਇਆ ਹੋਇਆ ਭਾਜੀ, ਹੁਣ ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਕਹਾਣੀ ਹੈ।
ਨਹੀਂ, ਤੁਸੀਂ ਅੱਗੇ ਕਿੰਨੀ ਕੁ ਵਾਰੀ ਮਤਲਬ ਤੁਸੀਂ ਆਪਣੇ ਘਰ ਵਾਲੇ ਨੂੰ ਫੜਿਆ ਜੀ?
ਭਾਜੀ, ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ, ਇਹਨੂੰ ਭਜਾ ਦਿੰਦਾ ਸੀ, ਜਿੱਦਾਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ, ਹੁਣ ਵੀ ਭਜਾਤਾ।
ਐਸੀ ਜਗ੍ਹਾ ਦੇ ਉੱਪਰ, ਐਸੇ ਹੋਟਲ ਦੇ ਵਿੱਚ ਫੜਿਆ?
ਨਹੀਂ ਭਾਜੀ, ਬੜੀ ਜਗ੍ਹਾ ਤੇ ਦੇਖਿਆ ਇਹਨੂੰ।
ਤੇ ਅੱਜ ਕਿੱਦਾਂ ਤੁਹਾਨੂੰ ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਪਰ ਆਏ ਨੇ?
ਅੱਜ ਮੈਨੂੰ ਕਿਸੇ ਨੇ ਪੂਰੀ ਖਬਰ ਦਿੱਤੀ ਹੈ ਕਿ ਅੱਜ ਹੁਣੇ ਨਿਕਲੇ, ਮੈਂ ਤਾਂ ਹੀ ਹੁਣੇ ਪਹੁੰਚੀ ਸੀ ਇਹਦੇ ਮਗਰ।
ਤੇ ਕੋਈ ਤੁਸੀਂ ਸੂਚਨਾ ਥਾਣੇ ਵੀ ਦਿੱਤੀ, ਪੁਲਿਸ ਨੂੰ ਦਿੱਤੀ ਸੂਚਨਾ?
ਭਾਜੀ, ਮੈਂ ਪੁਲਿਸ ਨੂੰ ਦਿੱਤੀ ਸੀ ਕੰਪਲੇਂਟ, ਆਨਲਾਈਨ ਵੀ ਦਿੱਤੀ ਸੀ, ਪਰ ਮੇਰੀ ਕੰਪਲੇਂਟ ਅੱਗੇ ਪਹੁੰਚੀ ਨਹੀਂ ਹੈਗੀ।
ਤੁਹਾਨੂੰ ਦਰਖਾਸਤ ਦਓਗੇ?
ਹਾਂਜੀ ਸਰ, ਹਾਂਜੀ।
ਆ ਮੋਟਰਸਾਈਕਲ ਉਹਨਾਂ ਦਾ ਹੀ ਹੈ।
ਹਾਂਜੀ।
ਜੀ, ਤੁਹਾਡਾ ਕੀ ਨਾਮ ਹੈ ਜੀ?
ਸੋ ਦੇਖ ਸਕਦੇ ਹੋ ਕਿ ਉਹ ਲੜਕੇ ਦਾ ਮੋਟਰਸਾਈਕਲ ਵੀ ਇੱਥੇ ਹੈ, ਜਿਹੜਾ ਇਹਨਾਂ ਦਾ ਘਰ ਵਾਲਾ ਉਹਦਾ ਮੋਟਰਸਾਈਕਲ ਵੀ ਇੱਥੇ ਜਿਹੜਾ ਛੱਡ ਕੇ ਇੱਥੋਂ ਦੀ
ਦੇਖ ਸਕਦੇ ਹੋ ਕਿ ਮਹਿਲਾ ਇੱਥੇ ਪਹੁੰਚੀ ਹੋਈ ਹੈ ਤੇ ਕਹਿ ਰਿਹਾ ਕਿ ਮੇਰਾ ਘਰ ਵਾਲਾ ਗੈਰ ਜਨਾਨੀ।